ਵਾਰਤਕ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਕ ਸੂਰਾ ਜੋ ਬਾਣੀ ਚੋਂ ਜਨਮਿਆ, ਬਾਣੀ ਦੇ ਸ਼ਬਦ ਹੀ ਉਹਦੀਆਂ ਰਗਾਂ 'ਚ ਦੌੜਦਾ ਖੂਨ ਸੀ। ਗੁਰੂ ਗੋਬਿੰਦ ਦੇ ਲਿਖੇ ਚੰਡੀ ਦੇ ਸ਼ਬਦਾਂ ਦਾ ਪ੍ਰਤੱਖ ਰੂਪ ਸੀ ਉਹ। ਗੁਰੂ ਗ੍ਰੰਥ ਚੋਂ ਉਜਵਲ ਹੋਏ ਹੁਕਮਨਾਮੇ ਜਿਹਾ ਕਰਾਮਾਤੀ ਵੀ ਸੀ। ਪਹਿਲਾਂ ਖੰਡੇ ਦੀ ਪੌਲ ਤੇ ਫੇਰ ਚੰਡੀ ਦੇ ਜਨੂੰਨ ਦਾ ਸਦਕਾ ਬੀਰ ਰਸ ਜਿਹੇ ਸ਼ਬਦਾਂ ਦੀ ਤਰ੍ਹਾਂ ਬੀਰ ਰਸ ਜਿਹੇ ਸ਼ਬਦਾਂ ਦੀ ਤਰ੍ਹਾਂ ਉਹ ਬਿਨਾਂ ਸਿਰ ਤੋਂ ਮੁਗਲ ਸੈਨਾ ਚੀਰਦਾ ਚਲਾ ਗਿਆ। ਨਰਸਿੰਘੇ ਦੀ ਗਰਜ ਸੀ ਉਹ, ਬੋਲੇ ਸੋ ਨਿਹਾਲ ਦੇ ਜੈਕਾਰੇ ਦੀ ਗੂੰਜਦੀ ਤਰਜ਼ ਸੀ ਉਹ। ਉਸ ਦਿਨ ਹਵਾ ਦੇ ਵੇਗ ਦਾ ਵੱਸ ਵੀ ਨਹੀਂ ਸੀ ਉਸ ਦੀ ਚਾਲ ਨੂੰ ਮੱਧਮ ਕਰਨਾ। ਉਹ ਤਾਂ ਗੁਰੂ ਗੋਬਿੰਦ ਦੀ ਨੌ ਟੰਕੀ ਚੋਂ ਨਿਕਲਿਆ ਤੀਰ ਰੂਪੀ ਸੋਨੇ 'ਚ ਜੜਿਆ ਨਿਹੰਗ ਸਿੰਘ ਸੀ ਉਹ। ਮੇਰੀ ਕੀ ਔਕਾਤ ਮੈਂ ਉਸ ਨੂੰ ਬਿਆਨ ਕਰਾਂ, ਮੇਰੀ ਕੀ ਔਕਾਤ ਮੈਂ ਉਸ ਦੀ ਉਸਤਤ ਕਰਾਂ। ਲਿਸ਼ਕਦੀ ਬਿਜਲੀ ਦਾ ਧਰਤੀ ਤੇ ਡਿੱਗਿਆ ਕੜਕਦਾ ਪ੍ਰਕਾਸ਼ ਸੀ ਉਹ। ਨੌ ਰਿੱਧੀਆਂ ਅਠਾਰਾਂ ਸਿੱਧੀਆਂ ਇੱਕ ਪਾਸੇ, ਉਹਦੇ ਅਠਾਰਾਂ ਸੇਰ ਦੀ ਛੱਤਰ ਛਾਇਆ ਇੱਕ ਪਾਸੇ। ਖੌਰੇ ਜਦੋਂ ਸਿਰ ਧੜ ਤੋਂ ਅਲੱਗ ਹੋਇਆ ਹੋਣਾ, ਧਵਲਾ ਬਲਦ ਵੀ ਹਿੱਲ ਗਿਆ ਹੋਣਾ। ਖੌਰੇ ਜਦੋਂ ਸਿਰ ਧੜ ਤੋਂ ਅਲੱਗ ਹੋਇਆ ਹੋਣਾ, ਧਵਲਾ ਬਲਦ ਵੀ ਹਿੱਲ ਗਿਆ ਹੋਣਾ। ਐਸਾ ਬਲੀ ਜਦੋਂ ਜ਼ਮੀਨ ਤੇ ਡਿੱਗਿਆ ਹੋਊ, ਇੰਦਰ ਦਾ ਤਖਤ ਵੀ ਹਿੱਲਿਆ ਤਾਂ ਹੋਊ। ਪਰ ਕਰਾਮਾਤ ਨੇ ਜਦੋਂ ਵਰਤਣਾ ਸੀ, ਪਾਣੀ ਪਤਾਸੇ ਸ਼ਬਦ ਤੇ ਤੇਗ ਨੇ ਇੱਕ ਹੋ ਕੇ, ਪਾਣੀ ਪਤਾਸੇ ਸ਼ਬਦ ਤੇ ਤੇਗ ਨੇ ਇੱਕ ਹੋ ਕੇ ਬਾਜਾਂ ਵਾਲੇ ਦੇ ਫਰਜ਼ੰਦ ਨੇ ਜਦੋਂ ਉੱਠ ਖੜਨਾ ਸੀ।
ਉਹਨੂੰ ਲੋੜ ਨਹੀਂ ਸੀ ਕਿਸੇ ਹਾਥੀ ਦੇ ਸਿਰ ਦੀ, ਉਹਨੂੰ ਲੋੜ ਨਹੀਂ ਸੀ ਕਿਸੇ ਹਾਥੀ ਦੇ ਸਿਰ ਦੀ, ਕੁਦਰਤਨ ਉਸ ਨੇ ਬਿਨਾਂ ਸਿਰ ਤੋਂ ਹੀ ਲੜਨਾ ਸੀ। ਕੁਦਰਤਨ ਉਸ ਨੇ ਬਿਨਾਂ ਸਿਰ ਤੋਂ ਹੀ ਲੜਨਾ ਸੀ। ਸਿਰ ਤਾਂ ਉਹਨੇ ਬਾਜਾਂ ਵਾਲੇ ਨੂੰ ਪਹਿਲਾਂ ਹੀ ਅਰਪਣ ਕਰ ਦਿੱਤਾ ਸੀ। ਸਿਰ ਤਾਂ ਉਹਨੇ ਬਾਜਾਂ ਵਾਲੇ ਨੂੰ ਪਹਿਲਾਂ ਹੀ ਅਰਪਣ ਕਰ ਦਿੱਤਾ ਸੀ। ਇਹ ਤਾਂ ਦੁਨੀਆਦਾਰੀ ਨੂੰ ਸਿਰਫ ਸਾਬਤ ਕਰਨਾ ਸੀ। ਬਾਬਾ ਜੀ ਨੇ ਸਿਰ ਹਰਮੰਦਰ ਦੀਆਂ ਪਰਕਰਮਾਂ 'ਚ ਭੇਟ ਕੀਤਾ। ਬਾਬਾ ਜੀ ਨੇ ਸਿਰ ਹਰਮੰਦਰ ਦੀਆਂ ਪਰਕਰਮਾਂ 'ਚ ਭੇਟ ਕੀਤਾ। ਸ਼ਬਦ ਤੇ ਤੇਗ ਦੀ ਸ਼ਕਤੀ ਨੂੰ ਉਸ ਆਪਣਾ ਬਲੀਦਾਨ ਦੇ ਕੇ ਸਾਬਤ ਕੀਤਾ। ਸ਼ਬਦ ਅਤੇ ਤੇਗ ਦੀ ਸ਼ਕਤੀ ਨੂੰ ਉਸ ਆਪਣਾ ਬਲੀਦਾਨ ਦੇ ਕੇ ਸਾਬਤ ਕੀਤਾ। ਮੇਰੀ ਕਲਮ ਵਿਹੂਣੀ, ਮੇਰੇ ਸ਼ਬਦ ਵੀ ਥੋਥੇ। ਮੇਰੀ ਕਲਮ ਵਿਹੂਣੀ, ਮੇਰੇ ਸ਼ਬਦ ਵੀ ਥੋਥੇ। ਬਾਬਾ ਦੀਪ ਸਿੰਘ ਜੀ, ਮੇਰੀ ਸੋਚ ਨਿਮਾਣੀ ਤੇਰੇ ਹੌਸਲੇ ਦੀ ਦਹਿਲੀਜ਼ ਦੇ ਉੱਤੇ। ਮੇਰੀ ਸੋਚ ਨਿਮਾਣੀ ਬਾਬਾ ਦੀਪ ਸਿੰਘ ਜੀ, ਤੇਰੇ ਹੌਸਲੇ ਦੀ ਦਹਿਲੀਜ਼ ਦੇ ਉੱਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।